ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਕਹਿੰਦੇ ਜਿਹੜਾ ਬੋਲਣ ਦਾ ਸਲੀਕਾ ਹੈ ਸਾਡਾ, ਉਹ ਸਾਡੀ ਜ਼ਿੰਦਗੀ ਦੇ ਵਿੱਚ ਨੀਰਸ ਵੀ ਭਰ ਦਿੰਦਾ ਹੈ ਤੇ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਵੀ ਭਰ ਦਿੰਦਾ ਹੈ। ਜ਼ੁਬਾਨ ਦੀ ਹਿਫਾਜ਼ਤ ਕਰਨਾ ਜਿਹੜਾ ਦੌਲਤ ਤੋਂ ਵੀ ਜ਼ਿਆਦਾ ਮੁਸ਼ਕਲ ਹੁੰਦਾ ਹੈ, ਕਿਉਂਕਿ ਮੂੰਹ ਦੇ ਵਿੱਚ ਜ਼ੁਬਾਨ ਤਾਂ ਸਾਰੇ ਹੀ ਰੱਖਦੇ ਨੇ, ਪਰ ਕਮਾਲ ਦੇ ਉਹ ਲੋਕ ਹੁੰਦੇ ਨੇ ਜੋ ਇਹਨੂੰ ਸੰਭਾਲ ਕੇ ਰੱਖਦੇ ਨੇ। ਕਿਉਂਕਿ ਜਿਹੜੀ ਸਾਡੀ ਜ਼ਬਾਨ ਹੈ, ਸਾਡੇ ਬੋਲਣ ਦਾ ਤਰੀਕਾ ਹੈ, ਉਹ ਸਾਡੇ ਰਿਸ਼ਤੇ ਜੋੜ ਵੀ ਦਿੰਦੀ ਹੈ ਤੇ ਤੋੜ ਵੀ ਦਿੰਦੀ ਹੈ। ਜ਼ੁਬਾਨ, ਬੋਲਣ ਦਾ ਤਰੀਕਾ ਸਾਨੂੰ ਭਿਖਾਰੀ ਵੀ ਬਣਾ ਦਿੰਦੀ ਹੈ ਤੇ ਭਿਖਾਰੀਆਂ ਤੋਂ ਰਾਜੇ ਵੀ ਬਣਾ ਦਿੰਦੀ ਹੈ। ਸੋ ਇਸੇ ਨਾਲ ਹੀ ਸੰਬੰਧਿਤ ਅੱਜ ਆਪਾਂ ਇੱਕ ਨਵੀਂ ਮੋਟੀਵੇਸ਼ਨਲ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਜੋ ਤੁਹਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਕੰਮ ਆਊਗੀ ਇਹ ਕਹਾਣੀ। ਸੂਰਜਗੜ੍ਹ ਦੇ ਲੋਕ ਮਹਾਰਾਜਾ ਸੂਰਜ ਸੇਨ ਦੀ ਨਿਆਂ ਪਸੰਦੀ ਉੱਤੇ ਕੁਸ਼ਲ ਰਾਜ ਪ੍ਰਬੰਧਾਂ ਤੋਂ ਬਹੁਤ ਖੁਸ਼ ਸੀ, ਕਿਉਂਕਿ ਜਿਹੜਾ ਮਹਾਰਾਜ ਸੀ ਉਹਨੂੰ ਬਸ ਇੱਕ ਗੱਲ ਦੀ ਹੀ ਚਿੰਤਾ ਲੱਗੀ ਰਹਿੰਦੀ ਸੀ ਕਿ ਉਸ ਤੋਂ ਬਾਅਦ ਜਿਹੜਾ ਸੂਰਜਗੜ੍ਹ ਦੀ ਰਾਜਗੱਦੀ ਹੈ ਉਹਦੇ ਤੇ ਕੌਣ ਬੈਠੂਗਾ। ਮਹਾਰਾਣੀ ਦੀ ਕਿਉਂਕਿ ਇੱਕੋ ਇੱਕ ਪੁੱਤਰੀ ਸੀ ਜਿਹਦਾ ਕਿ ਨਾਮ ਸੀ ਨਾਇਨਾ। ਇਸ ਲਈ ਮਹਾਰਾਜ ਨੇ ਸੋਚਿਆ ਕਿ ਜਦੋਂ ਉਹਦੀ ਪੁੱਤਰੀ ਹੈ ਜਿਹੜੀ ਨਾਇਨਾ ਦੇ ਵੱਡੀ ਹੋਣ ਤੇ ਉਹ ਕਿਸੇ ਯੋਗ ਰਾਜਕੁਮਾਰ ਨਾਲ ਉਹਦਾ ਵਿਆਹ ਕਰਕੇ ਉਸ ਰਾਜਕੁਮਾਰ ਨੂੰ ਰਾਜਗੱਦੀ ਸੌਂਪ ਕੇ ਆਪ ਤਪੱਸਿਆ ਲਈ ਜੰਗਲਾਂ ਦੇ ਵੱਲ ਚੱਲ ਪਊਗਾ। ਸਮੇਂ ਦੇ ਨਾਲ-ਨਾਲ ਮਹਾਰਾਜ ਦੀ ਪੁੱਤਰੀ ਹੈ ਜਿਹੜੀ ਵਿਆਹ ਦੇ ਯੋਗ ਹੋ ਗਈ। ਮਹਾਰਾਜ ਸੂਰਜ ਸੇਨ ਨੂੰ ਆਪਣੀ ਪੁੱਤਰੀ ਦੇ ਲਈ ਯੋਗ ਵਰ ਦੀ ਚਿੰਤਾ ਸਤਾਉਣ ਲੱਗ ਪਈ। ਆਪਣੇ ਮਨ ਦੀ ਗੱਲ ਮਹਾਰਾਜ ਨੇ ਆਪਣੀ ਮਾਂ, ਅਰਥਾਤ ਜਿਹੜੀ ਉਹਦੀ ਰਾਜਮਾਤਾ ਸੀ, ਉਹਨੂੰ ਦੱਸੀ। ਰਾਜਮਾਤਾ ਪ੍ਰਸੰਨ ਹੋ ਕੇ ਬੋਲੀ, ਬੇਟਾ, ਮੈਂ ਆਪਣੀ ਪੋਤੀ ਦੇ ਲਈ ਯੋਗ ਵਰ ਦੀ ਤਲਾਸ਼ ਖੁਦ ਕਰੂੰਗੀ, ਮੈਂ ਖੁਦ ਦੇਖੂੰਗੀ ਵੀ ਕਿਹੋ ਜਿਹਾ ਵਰ ਹੋਣਾ ਚਾਹੀਦਾ ਹੈ। ਮਹਾਰਾਜ ਨੇ ਕਿਹਾ, ਰਾਜਮਾਤਾ, ਮੈਂ ਮਹਿਲ ਵਿੱਚ ਬੈਠਾ ਰਹਾਂ ਅਤੇ ਤੁਸੀਂ ਇਸ ਉਮਰ ਵਿੱਚ ਵਰ ਦੀ ਤਲਾਸ਼ ਕਰਨ ਬਾਹਰ ਨਿਕਲੋਗੇ? ਤਦ ਰਾਜਮਾਤਾ ਨੇ ਕਿਹਾ, ਮੈਂ ਸਾਰਾ ਕੰਮ ਇੱਥੇ ਹੀ ਬੈਠ ਕੇ ਕਰਾਂਗੀ, ਮੈਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਪਏਗੀ। ਰਾਜਮਾਤਾ ਨੇ ਆਪਣੇ ਦੂਤਾਂ ਦੇ ਰਾਹੀਂ ਕਈ ਰਾਜਾਂ ਵਿੱਚ ਘੋਸ਼ਣਾ ਕਰਵਾ ਦਿੱਤੀ ਕਿ ਜਿਹੜਾ ਰਾਜਕੁਮਾਰ ਰਾਜਮਾਤਾ ਦੇ ਪ੍ਰਸ਼ਨਾਂ ਦਾ ਉੱਤਰ ਦੇਵੇਗਾ, ਉਸ ਦੇ ਨਾਲ ਉਹ ਰਾਜਕੁਮਾਰੀ ਨਾਇਨਾ ਦਾ ਵਿਆਹ ਕਰ ਦੇਣਗੇ ਅਤੇ ਸੂਰਜਗੜ੍ਹ ਦਾ ਰਾਜਾ ਘੋਸ਼ਿਤ ਕੀਤਾ ਜਾਵੇਗਾ। ਰਾਜ ਮਹਿਲ ਵਿੱਚ ਰਾਜਕੁਮਾਰਾਂ ਦਾ ਤਾਂਤਾ ਲੱਗ ਗਿਆ। ਬਹੁਤ ਸਾਰੇ ਰਾਜਕੁਮਾਰ ਆਉਣ ਲੱਗ ਗਏ, ਪਰੰਤੂ ਕੋਈ ਵੀ ਰਾਜਮਾਤਾ ਦੇ ਪ੍ਰਸ਼ਨ ਦਾ ਜਵਾਬ ਨਹੀਂ ਦੇ ਸਕਿਆ। ਇਹ ਦੇਖ ਕੇ ਮਹਾਰਾਜ ਕਾਫੀ ਨਿਰਾਸ਼ ਹੋ ਗਏ ਤੇ ਸੂਰਜਗੜ੍ਹ ਦੇ ਰਾਜ ਦੀ ਜਿਹੜੀ ਸੱਤਾ ਸੀ ਅਤੇ ਨਾਇਨਾ ਦੇ ਲਾਲਚ ਵਿੱਚ ਕਈ ਰਾਜੇ ਮਹਾਰਾਜੇ ਅਤੇ ਬਹਾਦਰ ਸੈਨਿਕ ਵੀ ਆਉਂਦੇ ਰਹੇ, ਪਰੰਤੂ ਸਾਰੇ ਨਿਰਾਸ਼ ਹੋ ਕੇ ਵਾਪਸ ਮੁੜ ਜਾਂਦੇ ਸੀ। ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਕੋਈ ਵੀ ਰਾਜਮਾਤਾ ਦੇ ਪ੍ਰਸ਼ਨ ਦਾ ਜਵਾਬ ਨਹੀਂ ਦੇ ਸਕਿਆ ਸੀ।
ਮਹਾਰਾਜ ਬਹੁਤ ਚਿੰਤਤ ਹੋਏ। ਇੱਕ ਦਿਨ ਰਾਜ ਦਰਬਾਰ ਦੇ ਵਿੱਚ ਮਹਾਰਾਜ ਰਾਜ ਦਰਬਾਰੀਆਂ ਨਾਲ ਵਿਚਾਰ ਵਟਾਂਦਰਾ ਕਰ ਰਹੇ ਸੀ ਤੇ ਇੱਕ ਮੰਤਰੀ ਨੇ ਮਹਾਰਾਜ ਨੂੰ ਕਿਹਾ ਕਿ ਇੱਕ ਨੌਜਵਾਨ ਜੋ ਦੇਖਣ ਵਿੱਚ ਗਰੀਬ ਤੇ ਕਮਜ਼ੋਰ ਹੈ, ਪਰ ਰਾਜਮਾਤਾ ਦੇ ਪ੍ਰਸ਼ਨ ਦਾ ਜਵਾਬ ਦੇਣ ਆਇਆ ਹੈ। ਮਹਾਰਾਜ ਅੱਖਾਂ ਲਾਲ ਕਰਦੇ ਹੋਏ ਚੀਕੇ, ਇੱਕ ਸਧਾਰਨ ਨੌਜਵਾਨ ਦੀ ਹਿੰਮਤ ਕਿਸ ਤਰ੍ਹਾਂ ਹੋਈ ਕਿ ਉਹ ਰਾਜਕੁਮਾਰੀ ਨਾਲ ਵਿਆਹ ਕਰਨ ਦੀ ਸੋਚੇ? ਉਸ ਨੂੰ ਮੈਂ ਉਸ ਦੀ ਇਸ ਗਲਤੀ ਲਈ ਸਖਤ ਸਜ਼ਾ ਦੇਵਾਂਗਾ। ਮਹਾਰਾਜ ਦੇ ਹੁਕਮ ਉੱਤੇ ਉਸ ਨੌਜਵਾਨ ਨੂੰ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ। ਨੌਜਵਾਨ 25 ਸਾਲ ਦਾ, ਪਤਲਾ ਤੇ ਲੰਮਾ ਅਤੇ ਉਸਦੇ ਕੱਪੜੇ ਪਾਟੇ ਪੁਰਾਣੇ ਪਾਏ ਹੋਏ ਸੀ। ਉਸ ਨੂੰ ਦੇਖ ਕੇ ਦਰਬਾਰੀਆਂ ਵਿੱਚ ਖੁਸਰ-ਮੁਸਰ ਹੋਣੀ ਸ਼ੁਰੂ ਹੋ ਗਈ। ਮਹਾਰਾਜ ਨੇ ਉਸਦੇ ਇਸ ਫਟੇਹਾਲ ਨੌਜਵਾਨ ਨੂੰ ਦੇਖ ਕੇ ਪੁੱਛਿਆ, ਰਾਜ ਅਤੇ ਰਾਜਕੁਮਾਰੀ ਦੇ ਲਾਲਚ ਨੇ ਤੇਰੀਆਂ ਅੱਖਾਂ ਉੱਤੇ ਪਰਦਾ ਪਾ ਦਿੱਤਾ ਹੈ। ਤੇਰੀ ਇੱਥੇ ਤੱਕ ਆਉਣ ਦੀ ਹਿੰਮਤ ਕਿਸ ਤਰ੍ਹਾਂ ਹੋਈ? ਮਹਾਰਾਜ, ਮੈਂ ਆਪਣੀ ਗਲਤੀ ਦੇ ਲਈ ਮੁਆਫੀ ਚਾਹੁੰਦਾ ਹਾਂ। ਮੈਂ 5 ਕੋਹ ਦੂਰ ਚੰਦਨਗੜ੍ਹ ਤੋਂ ਰਾਜਮਾਤਾ ਦਾ ਪ੍ਰਸ਼ਨ ਸੁਣਨ ਆਇਆ ਹਾਂ, ਪਰ ਮੇਰੇ ਮਨ ਦੇ ਵਿੱਚ ਨਾ ਰਾਜਕੁਮਾਰੀ ਨਾਲ ਸ਼ਾਦੀ ਕਰਨ ਦੀ ਇੱਛਾ ਹੈ ਤੇ ਨਾ ਹੀ ਰਾਜ ਭਾਗ ਦੀ। ਇਸੇ ਦੌਰਾਨ ਰਾਜਮਾਤਾ ਰਾਜਕੁਮਾਰੀ ਨਾਇਨਾ ਦੇ ਨਾਲ ਰਾਜ ਦਰਬਾਰ ਦੇ ਵਿੱਚ ਪੇਸ਼ ਹੋਈ। ਉਹਨਾਂ ਨੂੰ ਦੇਖ ਕੇ ਸਾਰੇ ਦਰਬਾਰੀ ਖੜੇ ਹੋ ਗਏ ਤੇ ਨਮਸਕਾਰ ਕਰਨ ਲੱਗੇ। ਉਸ ਨੌਜਵਾਨ ਨੇ ਵੀ ਝੁੱਕ ਕੇ ਰਾਜਮਾਤਾ ਨੂੰ ਨਮਸਕਾਰ ਕੀਤਾ। ਨੌਜਵਾਨ ਦੇ ਉੱਥੇ ਆਉਣ ਦਾ ਮੰਤਵ ਇਹੀ ਜਾਣ ਕੇ ਖੁਸ਼ ਹੋ ਗਈ ਰਾਜਮਾਤਾ ਕਿ ਉਹ ਨੌਜਵਾਨ ਮੇਰੇ ਪ੍ਰਸ਼ਨ ਦਾ ਉੱਤਰ ਦੇਣ ਲਈ ਆਇਆ ਹੈ। ਰਾਜਮਾਤਾ ਨੇ ਰਾਜੇ ਨੂੰ ਸਮਝਾਇਆ ਕਿ ਕਿਸੇ ਵੀ ਵਿਅਕਤੀ ਨੂੰ ਉਸ ਦੇ ਕੱਪੜਿਆਂ ਤੋਂ ਪਛਾਣਿਆ ਨਹੀਂ ਜਾ ਸਕਦਾ। ਨੌਜਵਾਨ ਗਰੀਬ ਹੈ, ਪਰ ਉਸ ਦੀ ਗਰੀਬੀ ਉੱਤੇ ਹੱਸਣਾ ਮੂਰਖਤਾ ਹੈ। ਜਦੋਂ ਮੈਂ ਸੁਣਿਆ ਕਿ ਵੱਡੇ ਵੱਡੇ ਰਾਜੇ ਮਹਾਰਾਜੇ ਅਤੇ ਰਾਜਕੁਮਾਰ ਰਾਜਮਾਤਾ ਦੇ ਪ੍ਰਸ਼ਨ ਦਾ ਉੱਤਰ ਨਹੀਂ ਦੇ ਸਕੇ, ਤਦ ਮੈਂ ਉਤਸੁਕਤਾ ਨਾਲ ਰਾਜਮਾਤਾ ਦਾ ਪ੍ਰਸ਼ਨ ਸੁਣਨ ਆਇਆ ਹਾਂ। ਪਰ ਮੇਰੇ ਮਨ ਦੇ ਵਿੱਚ ਨਾ ਤਾਂ ਰਾਜਕੁਮਾਰੀ ਨਾਲ ਵਿਆਹ ਕਰਨ ਦੀ ਇੱਛਾ ਹੈ ਤੇ ਨਾ ਹੀ ਰਾਜ ਭਾਗ ਦੀ, ਉਸ ਨੌਜਵਾਨ ਨੇ ਕਿਹਾ। ਰਾਜਮਾਤਾ ਦੇ ਹੁਕਮ ਉੱਤੇ ਦੂਸਰੇ ਦਿਨ ਨੌਜਵਾਨ ਰਾਜ ਦਰਬਾਰ ਦੇ ਵਿੱਚ ਰਾਜਮਾਤਾ ਦੇ ਪ੍ਰਸ਼ਨ ਦਾ ਉੱਤਰ ਦੇਣ ਲਈ ਹਾਜ਼ਰ ਹੋਇਆ। ਕਿਉਂਕਿ ਰਾਜਮਾਤਾ ਦੀ ਉਮਰ 80 ਸਾਲ ਦੇ ਲਗਭਗ ਸੀ, ਮੂੰਹ ਦੇ ਸਾਰੇ ਦੰਦ ਟੁੱਟ ਚੁੱਕੇ ਸਨ। ਰਾਜਮਾਤਾ ਨੇ ਨੌਜਵਾਨ ਨੂੰ ਪ੍ਰਸ਼ਨ ਕੀਤਾ। ਰਾਜਮਾਤਾ ਦੇ ਦੰਦ ਟੁੱਟੇ ਹੋਣ ਦੇ ਕਾਰਨ ਆਵਾਜ਼ ਬਾਹਰ ਨਹੀਂ ਨਿਕਲਦੀ ਸੀ, ਸਿਰਫ ਮੂੰਹ ਖੁੱਲਦਾ ਤੇ ਬੰਦ ਹੋ ਜਾਂਦਾ ਸੀ। ਨੌਜਵਾਨ ਬਹੁਤ ਧਿਆਨ ਨਾਲ ਰਾਜਮਾਤਾ ਦੇ ਹਾਵ ਭਾਵ ਦੇਖਦਾ ਰਿਹਾ। ਫਿਰ ਥੋੜ੍ਹੀ ਦੇਰ ਬਾਅਦ ਨੌਜਵਾਨ ਨੇ ਕਿਹਾ, ਉਹ ਰਾਜਮਾਤਾ ਦੇ ਪ੍ਰਸ਼ਨ ਨੂੰ ਸਮਝ ਚੁੱਕਿਆ ਸੀ, ਜੇਕਰ ਮਹਾਰਾਜ ਆਗਿਆ ਦੇਣ ਤਾਂ ਮੈਂ ਪ੍ਰਸ਼ਨ ਦਾ ਜਵਾਬ ਦੇਵਾਂ। ਮਹਾਰਾਜ ਨੇ ਜਵਾਬ ਦੇਣ ਲਈ ਕਿਹਾ।
ਨੌਜਵਾਨ ਨੇ ਬੋਲਣਾ ਸ਼ੁਰੂ ਕੀਤਾ ਤੇ ਰਾਜਮਾਤਾ ਦਾ ਪ੍ਰਸ਼ਨ ਇਹ ਸੀ ਕਿ ਜਨਮ ਦੇ ਸਮੇਂ ਤੋਂ ਹੀ ਜੀਭ ਮੇਰੇ ਮੂੰਹ ਵਿੱਚ ਹੈ, ਪਰ ਦੰਦ ਕਿਉਂ ਨਹੀਂ ਹਨ? ਨੌਜਵਾਨ ਦੀਆਂ ਗੱਲਾਂ ਸੁਣ ਕੇ ਸਾਰੇ ਦਰਬਾਰੀ ਹੈਰਾਨ ਰਹਿ ਗਏ। ਰਾਜਮਾਤਾ ਦੇ ਚਿਹਰੇ ਉੱਤੇ ਮੁਸਕਰਾਹਟ ਫੈਲ ਗਈ। ਰਾਜਮਾਤਾ ਨੇ ਕਿਹਾ, ਇਸ ਦਾ ਜਵਾਬ ਕੀ ਹੋਇਆ? ਨੌਜਵਾਨ ਨੇ ਦੱਸਣਾ ਸ਼ੁਰੂ ਕੀਤਾ ਕਿ ਜੀਭ ਦਾ ਆਚਰਣ ਅਤੇ ਵਿਵਹਾਰ ਨਰਮ ਤੇ ਮੁਲਾਇਮ ਹੈ, ਜਦਕਿ ਦੰਦ ਕਠੋਰ ਹੁੰਦੇ ਹਨ। ਰਾਜਮਾਤਾ ਕਹਿ ਰਹੇ ਸਨ ਕਿ ਕਠੋਰ ਸੁਭਾਅ ਵਾਲੇ ਮਨੁੱਖ ਦੀ ਉਮਰ ਦੰਦਾਂ ਦੀ ਤਰ੍ਹਾਂ ਘੱਟ ਹੁੰਦੀ ਹੈ, ਜਦਕਿ ਜੀਭ ਵਰਗੇ ਨਰਮ ਤੇ ਮੁਲਾਇਮ ਸੁਭਾਅ ਵਾਲੇ ਲੋਕਾਂ ਦੀ ਉਮਰ ਲੰਬੀ ਹੁੰਦੀ ਹੈ। ਸਾਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਵਿਵਹਾਰ ਨੂੰ ਜੀਭ ਵਰਗਾ ਮੁਲਾਇਮ, ਨਰਮ ਤੇ ਲਚਕਦਾਰ ਰੱਖੀਏ, ਨਾ ਕਿ ਦੰਦਾਂ ਵਰਗਾ ਕਠੋਰ ਤੇ ਅੜੀਅਲ। ਜਵਾਬ ਸੁਣਦੇ ਸਾਰ ਹੀ ਦਰਬਾਰ ਵਿੱਚ ਤਾੜੀਆਂ ਦੀ ਗੂੰਜ ਉੱਠੀ ਅਤੇ ਸ਼ੁਭ ਮਹੂਰਤ ਉੱਤੇ ਰਾਜਕੁਮਾਰੀ ਨਾਇਨਾ ਦੇ ਨਾਲ ਉਸ ਨੌਜਵਾਨ ਦਾ ਵਿਆਹ ਹੋ ਗਿਆ ਅਤੇ ਉਸ ਨੂੰ ਸੂਰਜਗੜ੍ਹ ਦਾ ਰਾਜਾ ਐਲਾਨ ਦਿੱਤਾ ਗਿਆ। ਇਸ ਤਰ੍ਹਾਂ ਗਰੀਬੀ ਦੇ ਉੱਤੇ ਬੁੱਧੀ ਦੀ ਜਿੱਤ ਹੋਈ। ਸੋ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੀ ਜੀਭ ਤੇ ਕੰਟਰੋਲ ਰੱਖਣਾ ਚਾਹੀਦਾ ਹੈ, ਆਪਣੀ ਬੁੱਧੀ ਦਾ ਇਸਤੇਮਾਲ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਆਪਣੇ ਦਿਮਾਗ ਦੇ ਨਾਲ, ਸਲੀਕੇ ਦੇ ਨਾਲ ਬੋਲਣ ਦਾ ਲਹਿਜਾ ਅਸੀਂ ਨੇ ਸਿੱਖ ਲਿਆ ਤਾਂ ਅਸੀਂ ਦੁਨੀਆ ਨੂੰ ਜਿੱਤ ਸਕਦੇ ਹਾਂ, ਅਸੀਂ ਆਪਣੀ ਮੰਜ਼ਿਲ ਤੱਕ ਪਹੁੰਚ ਸਕਦੇ ਹਾਂ। ਫਿਰ ਉੱਥੇ ਚਾਹੇ ਗਰੀਬੀ ਹੋਵੇ, ਕੋਈ ਚੀਜ਼ ਮਾਇਨੇ ਨਹੀਂ ਰੱਖਦੀ। ਜੇ ਤੁਹਾਡਾ ਦਿਮਾਗ ਤੇ ਤੁਹਾਡਾ ਬੋਲਣ ਦਾ ਸਲੀਕਾ ਸਹੀ ਤਰੀਕੇ ਦੇ ਨਾਲ ਹੈ ਤਾਂ ਤੁਸੀਂ ਰਿਸ਼ਤਿਆਂ ਦੇ ਵਿੱਚ ਵੀ ਆਪਣੀ ਵਧੀਆ ਅਹਿਮੀਅਤ ਬਣਾ ਸਕਦੇ। ਸੋ ਉਸ ਪਰਮਾਤਮਾ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਤਕਦੀਰਾਂ ਬਦਲ ਦੇਵੇ, ਕਦੋਂ ਉਹ ਰਾਜਿਆਂ ਤੋਂ ਰੰਕ ਬਣਾ ਦੇਵੇ ਤੇ ਕਦੋਂ ਉਹ ਭਿਖਾਰੀਆਂ ਤੋਂ ਰਾਜੇ ਬਣਾ ਦੇਵੇ। ਪਰਮਾਤਮਾ ਤੇ ਭਰੋਸਾ ਰੱਖੋ, ਆਪਣੀ ਇਮਾਨਦਾਰੀ ਤੇ ਭਰੋਸਾ ਰੱਖੋ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।